ਸਤਿ ਸ਼੍ਰੀ ਅਕਾਲ ਸਾਥੀਓ, ਗਵਾਚੀਆਂ ਪੈੜਾਂ ਚੈਨਲ ਤੁਹਾਡਾ ਸਵਾਗਤ। ਅੱਜ ਦੀ ਗਜ਼ਲ ਹੈ, ਤੀਹ ਸਾਲਾਂ ਤੋਂ ਜੇਲ੍ਹਾਂ ਅੰਦਰ ਘੁੱਟ-ਘੁੱਟ ਚੱਲਦੇ ਸਾਹ ਦੇ ਬਾਰੇ, ਪੰਥ ਵਾਲਿਓ ਸੋਚੋ ਉੱਗੇ ਚੁੱਲ੍ਹਿਆਂ ਦੇ ਵਿੱਚ ਘਾਹ ਦੇ ਬਾਰੇ। ਤੀਹ ਸਾਲਾਂ ਤੋਂ ਜੇਲ੍ਹਾਂ ਅੰਦਰ ਘੁੱਟ-ਘੁੱਟ ਚੱਲਦੇ ਸਾਹ ਦੇ ਬਾਰੇ, ਪੰਥ ਵਾਲਿਓ ਸੋਚੋ ਉੱਗੇ ਚੁੱਲ੍ਹਿਆਂ ਦੇ ਵਿੱਚ ਘਾਹ ਦੇ ਬਾਰੇ। ਇੱਕਦਮ ਉੱਠ ਕੇ ਕਿੱਧਰ ਤੁਰ ਪਏ, ਪਹਿਲਾਂ ਸੋਚੋ ਰਾਹ ਦੇ ਬਾਰੇ। ਕਿੰਨਾ ਪਿੱਟ ਪਟੋਸਾ ਕੀਤਾ ਨੇਤਾ ਨੇ ਅਫਵਾਹ ਦੇ ਬਾਰੇ, ਕਿੰਨਾ ਪਿੱਟ ਪਟੋਸਾ ਕੀਤਾ ਨੇਤਾ ਨੇ ਅਫਵਾਹ ਦੇ ਬਾਰੇ। ਲਾਰੇ ਲਾ ਕੇ ਲੈ ਲਈ ਕੁਰਸੀ, ਮਾਨ ਸਾਹਿਬ, ਲਾਰੇ ਲਾ ਕੇ ਲੈ ਲਈ ਕੁਰਸੀ, ਸੋਚੀਂ ਉਲਟੀ ਵਾ ਦੇ ਬਾਰੇ। ਸੇਵਾ ਸੁਵਾ ਫੇਰ ਕਰ ਲਾਂਗੇ। ਸੇਵਾ ਅੱਜ ਵਾਲੀ ਸਰਕਾਰ ਨੇ ਜਿੱਤਣ ਤੋਂ ਬਾਅਦ ਇਹੀ ਸੋਚਿਆ ਕਿ ਸੇਵਾ ਸੁਵਾ ਫਿਰ ਕਰ ਲਾਂਗੇ, ਪਹਿਲਾਂ ਸੋਚੋ ਵਿਆਹ ਦੇ ਬਾਰੇ। ਅਗਲਾ ਸ਼ੇਰ ਸੁਣੋ ਜੀ ਕਿ ਮੀਟਿੰਗ ਹੋਈ ਚਿੱਟੇ ਉੱਤੇ, ਮੀਟਿੰਗ ਹੋਈ ਚਿੱਟੇ ਉੱਤੇ, ਗੱਲਾਂ ਹੋਈਆਂ ਚਾਹ ਦੇ ਬਾਰੇ। ਇਹ ਸਾਡੀ ਸਿੰਸੈਰਿਟੀ ਆ। ਮੀਟਿੰਗ ਹੋਈ ਚਿੱਟੇ ਉੱਤੇ, ਗੱਲਾਂ ਹੋਈਆਂ ਚਾਹ ਦੇ ਬਾਰੇ, ਨੇਤਾ ਸੋਚੇ ਹੁਣ ਕੀ ਕਰੀਏ, ਨਿੱਤ ਹੁੰਦੀ ਲਾਹ ਪਾਹ ਦੇ ਬਾਰੇ। ਅਗਲਾ ਸ਼ੇਰ ਸੁਣੋ ਜੀ ਕਿ ਲੁੱਟ ਤਾਂ ਲੈ ਪਰ ਚੇਤੇ ਰੱਖੀਂ, ਲੁੱਟ ਤਾਂ ਲੈ ਪਰ ਚੇਤੇ ਰੱਖੀਂ ਕਫਨ ਅਤੇ ਸਵਾਹ ਦੇ ਬਾਰੇ। ਸਿਵਿਆਂ ਜਿਹੜੀ ਬਣ ਜਾਣੀ ਹੈ। ਲੁੱਟ ਤਾਂ ਲੈ ਪਰ ਚੇਤੇ ਰੱਖੀਂ ਕਫਨ ਅਤੇ ਸਵਾਹ ਦੇ ਬਾਰੇ। ਡਾਢਿਆ ਕੰਮ ਕਰਵਾਈ ਜਾਨਾ ਏਂ, ਦੱਸ ਕੁਝ ਤਾਂ ਤਨਖਾਹ ਦੇ ਬਾਰੇ। ਜੱਜ ਨੇ ਸੁਲ੍ਹਾ ਕਰਾ ਦੇਣੀ ਹੈ, ਜੱਜ ਨੇ ਸੁਲ੍ਹਾ ਕਰਾ ਦੇਣੀ ਹੈ, ਮਿੱਥ ਲੋ ਲਿਖ ਲਿਖਾ ਦੇ ਬਾਰੇ। ਤੀਹ ਸਾਲਾਂ ਤੋਂ ਜੇਲ੍ਹਾਂ ਅੰਦਰ ਘੁੱਟ-ਘੁੱਟ ਚੱਲਦੇ ਸਾਹ ਦੇ ਬਾਰੇ, ਪੰਥ ਵਾਲਿਓ ਸੋਚੋ ਉੱਗੇ ਚੁੱਲ੍ਹਿਆਂ ਦੇ ਵਿੱਚ ਘਾਹ ਦੇ ਬਾਰੇ। ਧੰਨਵਾਦ। ਜਿਉਂਦੇ ਵਸਦੇ ਰਹੋ, ਆਬਾਦ ਰਹੋ। ਸਤਿ ਸ਼੍ਰੀ ਅਕਾਲ।